ਤੇ ਸਕੂਲ ਦੇ ਵਿੱਚ ਜਿਹੜੀ ਇਹ ਚੋਰੀ ਦੀ ਵਾਰਦਾਤ ਹੋਈ ਹੈ, ਤੁਹਾਨੂੰ ਪਤਾ ਕਿਵੇਂ ਲੱਗਿਆ? ਸਾਨੂੰ ਪਹਿਲੇ ਆਇਆ ਕਦੋਂ?
ਉਸ ਤੋਂ ਬਾਅਦ ਸਵੇਰੇ ਜਦੋਂ ਚੈੱਕ ਕਰਨ ਆਏ ਆ, ਕੋਈ ਸਟਾਰਟਰ ਨਹੀਂ, ਕੋਈ ਕੁਛ ਨਹੀਂ। 50-60 ਹਜ਼ਾਰ ਦੀ ਚੋਰੀ ਹੋਈ ਆ। ਸਰਕਾਰੀ ਪ੍ਰਾਇਮਰੀ ਸਕੂਲ ਤਰਫ ਕਾਰਾਬਾਰਾ ਬਸਤੀ ਬਾਜੀਗਰ ਸਕੂਲ ਦੇ ਬੈਕ ਸਾਈਡ ਇੱਥੇ ਨਸ਼ੇੜੀ ਜੂਆ ਸ਼ਰੇਆਮ ਚੱਲਦਾ ਜੀ। ਇੱਥੇ ਕਿਸੇ ਕਿਸੇ ਦੀ ਸੁਣਵਾਈ ਨਹੀਂ। ਅਸੀਂ ਇਹ ਸਰਕਾਰ, ਇੱਕ ਮਿੰਟ, ਅਸੀਂ ਇਹ ਸਰਕਾਰ ਨੂੰ ਕਹਿੰਦੇ ਆ ਕਿ ਸਾਡਾ ਇਹ ਗਰਾਊਂਡ ਆ, ਠੀਕ ਆ, ਸਾਡੇ ਮੁਹੱਲੇ ਦਾ ਹੀ ਕੋਈ ਨਸ਼ੇੜੀ ਨਹੀਂ ਸੀ, ਕੋਈ ਕੁਛ ਨਹੀਂ, ਬੜਾ ਵਧੀਆ ਮੁਹੱਲਾ ਸੁੱਖ ਸ਼ਾਂਤੀ ਸੀਗਾ। ਵੀ ਸਾਨੂੰ ਇਹ ਪਤਾ ਨਹੀਂ ਲੱਗ ਰਿਹਾ ਵੀ ਇੱਥੇ ਕਿੱਦਾਂ ਟੀਮਾਂ ਆਉਂਦੀਆਂ ਨੇ।
ਹਰ ਘਰ ਵਸਦਾ। ਅੱਜ ਤਾਂ ਸਕੂਲ 'ਚ ਹੋ ਗਿਆ, ਕੱਲ੍ਹ ਨੂੰ ਘਰਾਂ 'ਚ ਵੀ ਵੜਨਗੇ ਆ।
ਜੇ ਨਸ਼ੇੜੀ ਇੱਥੇ ਹੈਗੇ ਆ, ਠੀਕ ਆ, ਬੜਾ ਵਧੀਆ ਮੁਹੱਲਾ ਸੀ, ਕੋਈ ਗੱਲ ਨਹੀਂ ਸੀ। ਹੁਣ ਬੱਚਿਆਂ ਦਾ ਅਸਰ ਛੋਟੇ ਛੋਟੇ ਬੱਚਿਆਂ ਦੀ ਵੀ ਗੱਲ ਨੂੰ ਪਊਗੀ ਜੀ।
ਲੇਕਿਨ ਆਉਂਦੇ ਆ, ਉਹ ਪਹਿਲਾਂ ਹੀ ਪਿੱਛੋਂ ਹੀ ਹੂਟਰ ਮਾਰਦੇ ਆ, ਉਹਨਾਂ ਨੂੰ ਭਜਾਉਂਦੇ ਆ ਜਾਂ ਫਿਰ ਚਾਹ ਪਾਣੀ ਲਿਆ ਦੇ, ਚਲੋ ਜੀ।
ਤੇ ਤੁਸੀਂ ਉਹ ਚਾਹ ਪਾਣੀ ਉਹਨਾਂ ਨੂੰ ਦਿੰਦੇ ਹੋ?
ਸਲੇਮ ਟਾਬਰੀ ਥਾਣਾ ਲੱਗਦਾ ਜੀ। ਇਹਨਾਂ ਅੱਗੇ ਅਰਜ਼ ਬੇਨਤੀ ਹੈ ਸਾਡੀ ਐਸਐਚਓ ਸਾਹਿਬ ਅੱਗੇ ਵੀ ਇਹਨਾਂ ਰੇਡ ਮਾਰੀ ਜਾਵੇ, ਰੇਡ ਮਾਰ ਕੇ ਇਹਨਾਂ ਨੂੰ ਅਰੈਸਟ ਕੀਤਾ ਜਾਵੇ।
ਔਰ ਇਸ ਕੈਮਰੇ ਦੇ ਆਸ-ਪਾਸ ਅਗਰ ਮੈਂ ਫੋਕਸ ਕਰਨ ਨੂੰ ਕਹੂੰਗੀ ਕਿ ਉੱਥੇ ਵੀ ਕਿਤੇ ਨਾ ਕਿਤੇ ਨਿਸ਼ਾਨ ਲੱਗ ਰਹੇ ਆ ਕਿ ਇਹਦੇ ਨਾਲ ਛੇੜਛਾੜ ਕੀਤੀ ਗਈ ਹੈ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਦਿਤੀ, ਤੁਸੀਂ ਦੇਖ ਰਹੇ ਹੋ ONDUTYPUNJAAB। ਜਿੱਥੇ ਪੂਰਾ ਭਾਰਤ ਈਦ ਮਨਾ ਰਿਹਾ ਹੈ, ਉੱਥੇ ਹੀ ਲੁਧਿਆਣੇ ਸ਼ਹਿਰ ਦੇ ਇੱਕ ਸਰਕਾਰੀ ਸਕੂਲ ਦੇ ਵਿੱਚ ਚੋਰੀ ਦੀ ਖਬਰ ਸਾਹਮਣੇ ਆਈ ਹੈ। ਤੇ ਇਹ ਚੋਰੀ ਜੋ ਹੈ ਬਾਜੀਗਰ ਡੇਰਾ ਨਿਊ ਕਾਰਾਬਾਰਾ ਏਰੀਆ ਦੇ ਸਰਕਾਰੀ ਸਕੂਲ ਦੇ ਵਿੱਚ ਹੋਈ ਹੈ। ਔਰ ਕਿਹਾ ਜਾ ਰਿਹਾ ਹੈ ਕਿ ਇਸ ਸਕੂਲ ਦੇ ਵਿੱਚ ਪਾਣੀ ਦੇ ਮੋਟਰ ਦਾ ਇੱਕ ਸਟਾਰਟਰ ਮਸ਼ੀਨ ਹੁੰਦੀ ਹੈ, ਉਹਦੀ ਚੋਰੀ ਹੋਈ ਹੈ। ਆਪਾਂ ਗੱਲਬਾਤ ਕਰਦੇ ਹਾਂ ਇਸ ਸਕੂਲ ਦੇ ਜਿਹੜੇ ਮੈਨੇਜਮੈਂਟ ਨੇ ਜਾਂ ਜਿਨ੍ਹਾਂ ਦੇ ਦੇਖ ਰੇਖ ਦੇ ਵਿੱਚ ਇਹ ਸਕੂਲ ਹੈ, ਉਹਨਾਂ ਨਾਲ ਗੱਲਬਾਤ ਕਰਦੇ ਆ ਤੇ ਆਸ-ਪਾਸ ਜਿਹੜੇ ਲੋਕ ਨੇ ਉਹਨਾਂ ਨਾਲ ਵੀ ਗੱਲਬਾਤ ਕਰਦੇ ਕਿ ਇਹ ਚੋਰੀ ਦੀ ਵਾਰਦਾਤ ਕਦੋਂ ਹੋਈ ਹੈ ਤੇ ਗੱਲਬਾਤ ਕਰਦੇ ਆ ਕਿ ਇਸ ਤੋਂ ਪਹਿਲੇ ਵੀ ਇੱਥੇ ਕੋਈ ਹਾਦਸਾ ਇੱਦਾਂ ਦਾ ਹੋਇਆ ਹੈ, ਇੱਥੇ ਦੀ ਕੋਈ ਚੋਰੀ ਇੱਦਾਂ ਦੀ ਹੋਈ ਹੈ ਕਿ ਨਹੀਂ, ਲੋਕਾਂ ਨਾਲ ਹੀ ਗੱਲਬਾਤ ਕਰਦੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਇਸ ਤੁਹਾਡੇ ਸਕੂਲ ਦੇ ਵਿੱਚ ਜਿਹੜੀ ਇਹ ਚੋਰੀ ਦੀ ਵਾਰਦਾਤ ਹੋਈ ਹੈ, ਤੁਹਾਨੂੰ ਪਤਾ ਕਿਵੇਂ ਲੱਗਿਆ? ਸਾਨੂੰ ਪਹਿਲੇ ਆਇਆ ਕਦੋਂ, ਆਇਆ ਕੌਣ? ਔਰ ਸਾਨੂੰ ਵੱਡੀ ਗੱਲ, ਇਸ ਜਦੋਂ ਸਕੂਲ ਖੁੱਲ੍ਹਾ ਸੀਗਾ, ਠੀਕ ਹੈ, ਜਾਂ ਬੰਦ ਕੀਤਾ ਸੀਗਾ, ਰਾਤ ਨੂੰ ਇੱਥੇ ਕੋਈ ਸੀਗਾ ਦੇਖ ਰੇਖ ਕਰਨ ਲਈ ਕਿ ਨਹੀਂ?
ਨਹੀਂ ਮੈਡਮ, ਪਹਿਲਾਂ ਮੈਂ ਸੰਮੀ ਕੁਮਾਰ, ਤਰਫ ਕਾਰਾਬਾਰਾ ਬਸਤੀ ਬਾਜੀਗਰ ਵਾਰਡ ਨੰਬਰ 1 ਤੋਂ। ਮੋਟਰ ਮੇਰੇ ਅੰਡਰ ਆ। ਅਸੀਂ ਚਲਾਉਣ ਦੇ ਟਾਈਮ ਮੁਤਾਬਕ ਆਈਦਾ ਵੀ ਜਿੱਦਾਂ ਮਤਲਬ ਅਸੀਂ ਸਵੇਰੇ ਆਏ ਆ, ਆ ਕੇ ਦੇਖਿਆ ਸਟਾਰਟਰ ਲੱਗਿਆ ਹੋਇਆ ਸੀ ਪਹਿਲਾਂ। ਉਸ ਤੋਂ ਬਾਅਦ ਸਵੇਰੇ ਜਦੋਂ ਚੈੱਕ ਕਰਨ ਆਏ ਆ, ਕੋਈ ਸਟਾਰਟਰ ਨਹੀਂ, ਕੋਈ ਕੁਛ ਨਹੀਂ। 50-60 ਹਜ਼ਾਰ ਦੀ ਚੋਰੀ ਹੋਈ ਆ। ਸਰਕਾਰੀ ਪ੍ਰਾਇਮਰੀ ਸਕੂਲ ਤਰਫ ਕਾਰਾਬਾਰਾ ਬਸਤੀ ਬਾਜੀਗਰ। ਬਾਕੀ ਜਿਹੜੇ ਆਂਢ ਗੁਆਂਢ ਨੇ, ਜਿੱਦਾਂ ਸਾਡੇ ਆ ਸਕੂਲ ਦੇ ਬੈਕ ਸਾਈਡ ਇੱਥੇ ਨਸ਼ੇੜੀ ਜੂਆ ਸ਼ਰੇਆਮ ਚੱਲਦਾ ਜੀ। ਇੱਥੇ ਕਿਸੇ ਕਿਸੇ ਦੀ ਸੁਣਵਾਈ ਨਹੀਂ। ਅਸੀਂ ਬਹੁਤ ਦੁਖੀ ਹੋਏ।
ਕੰਪਲੇਨ ਕੀਤੀ?
ਕੰਪਲੇਂਟ ਬੜੀ ਵਾਰੀ ਕਰ ਚੁੱਕੇ ਲੋਕੀ।
ਇਸ ਏਰੀਆ ਦਾ ਜਿਹੜਾ ਵੀ ਐਮਐਲਏ ਹੋਏਗਾ, ਪ੍ਰਧਾਨ ਹੋਏਗਾ, ਠੀਕ ਹੈ, ਕਦੇ ਪੀਸੀਆਰ ਵੀ ਇੱਥੇ ਗੇੜਾ ਮਾਰਦੀ ਹੈ, ਇਹਨਾਂ ਕਿਸੇ ਨੂੰ ਕੰਪਲੇਨ ਕੀਤੀ ਹੋਵੇ?
ਪੀਸੀਆਰ ਨੂੰ ਕੰਪਲੇਂਟ ਕੀਤੀਆਂ, ਸਾਰਾ ਕੁਝ ਹੋਇਆ ਜੀ। ਆਉਂਦੇ ਆ, ਉਹ ਚੱਕ ਕੇ ਕਈ ਵਾਰੀ ਬੰਦੇ ਲੈ ਜਾਂਦੇ ਆ, ਚੱਕ ਕੇ ਮੁੜ ਗਾਹਾਂ ਜਾ ਕੇ ਫਿਰ ਛੱਡ ਦਿੰਦੇ ਜੀ।
ਠੀਕ ਹੈ ਜੀ।
ਅਸੀਂ ਇਹ ਸਰਕਾਰ, ਇੱਕ ਮਿੰਟ, ਅਸੀਂ ਇਹ ਸਰਕਾਰ ਨੂੰ ਕਹਿੰਦੇ ਆ ਕਿ ਸਾਡਾ ਇਹ ਗਰਾਊਂਡ ਆ, ਠੀਕ ਆ, ਸਾਡੇ ਮੁਹੱਲੇ ਦਾ ਹੀ ਕੋਈ ਨਸ਼ੇੜੀ ਨਹੀਂ ਸੀ, ਕੋਈ ਕੁਛ ਨਹੀਂ, ਬੜਾ ਵਧੀਆ ਮੁਹੱਲਾ ਸੁੱਖ ਸ਼ਾਂਤੀ ਸੀਗਾ। ਵੀ ਸਾਨੂੰ ਇਹ ਪਤਾ ਨਹੀਂ ਲੱਗ ਰਿਹਾ ਵੀ ਇੱਥੇ ਕਿੱਦਾਂ ਟੀਮਾਂ ਆਉਂਦੀਆਂ ਨੇ, ਆ ਕੇ ਉਹ ਜੂਆ ਸ਼ਰੇਆਮ ਸਭ ਕੁਝ ਚੱਲਦਾ ਜੀ, ਕੋਈ ਕਿਸੇ ਦੀ ਸੁਣਵਾਈ ਨਹੀਂ ਤੇ ਇਹਨਾਂ ਦੇ ਲੁੱਟ ਖੋਹ ਹੁੰਦੀ ਆ, ਇਹਨਾਂ ਤੇ ਕਾਰਵਾਈ ਕੀਤੀ ਜਾਵੇ। ਬਾਕੀ ਜਿਹੜੀ ਰਾਤ ਦੀ ਚੋਰੀ ਹੋਈ ਆ, ਉਹ ਚੋਰੀ ਦਾ ਸਾਨੂੰ ਕੋਈ ਪਤਾ ਨਹੀਂ ਲੱਗ ਰਿਹਾ, ਹਾਲੇ ਕੈਮਰੇ ਚੈੱਕ ਕਰ ਰਹੇ ਹਾਂ, ਜੇ ਕੈਮਰੇ ਹੋਇਆ ਸ਼ੋ ਤੇ ਉਹ ਵੀ ਜਿਹੜਾ ਬੰਦਾ ਹੋਇਆ ਮੁੰਡਾ ਨਾਲ ਰਲ ਕੇ ਪੂਰਾ ਸਾਥ ਦੇ ਕੇ ਕਾਰਵਾਈ ਸਾਹਮਣੇ ਪੇਸ਼ ਕਰਾਂਗੇ ਜੀ।
ਅੱਜ ਇਹ ਚੋਰੀ ਹੋਈ ਹੈ ਤੁਹਾਡੇ ਸਕੂਲ ਦੇ ਵਿੱਚ, ਠੀਕ ਹੈ ਨਾ, ਰਾਤ ਨੂੰ, ਤਾਂ ਕੀ ਤੁਹਾਡਾ ਇਹ ਸਕੂਲ ਹੁਣ ਬੱਚਿਆਂ ਲਈ ਸੇਫ ਮੰਨਿਆ ਜਾਏ? ਕਿਉਂਕਿ ਇੱਥੇ ਨਸ਼ੇੜੀ ਵੀ ਨੇ, ਠੀਕ ਹੈ ਨਾ, ਰਾਤ ਨੂੰ ਤੁਹਾਡੇ ਚੋਰੀਆਂ ਹੋ ਰਹੀਆਂ ਨੇ, ਕੱਲ ਨੂੰ ਕੋਈ ਹੋਰ ਵੀ ਵਾਰਦਾਤ ਹੋ ਸਕਦੀ ਹੈ, ਤਾਂ ਫਿਰ ਕਿਵੇਂ, ਕਿਸ ਭਰੋਸੇ ਤੇ ਇਸ ਸਕੂਲ ਦੇ ਵਿੱਚ ਬੱਚਿਆਂ ਨੂੰ ਭੇਜਿਆ ਜਾਵੇ?
ਮੈਡਮ ਜੀ ਦੇਖੋ, ਐਦਾਂ ਤਾਂ ਆਪਣੇ ਨਾਲ ਹਰ ਘਰ ਵੱਸਦਾ। ਅੱਜ ਤਾਂ ਸਕੂਲ 'ਚ ਹੋ ਗਿਆ, ਕੱਲ ਨੂੰ ਘਰਾਂ 'ਚ ਵੀ ਵੜਨ ਗਿਆ, ਕਿਉਂਕਿ ਉਹਨਾਂ ਤੇ ਜਿੱਥੇ ਤੱਕ ਕਾਬੂ ਨਹੀਂ ਪਾਇਆ ਜਾ ਸਕਦਾ, ਕਿਉਂ ਸਾਡੇ ਨਾਲ ਹੀ ਬੱਚਿਆਂ ਦੇ ਕੋਲ ਸਕੂਲ ਲੱਗਦਾ, ਸਾਡੇ ਬੱਚਿਆਂ ਦਾ ਭਵਿੱਖ ਖਰਾਬ ਹੁੰਦਾ। ਹਰ ਕੋਈ ਚਿੱਟੇ ਵਾਲਾ ਕੋਈ ਨਹੀਂ, ਕੋਈ ਐਦਾਂ ਟੀਕੇ ਵਾਲਾ ਨਹੀਂ, ਹਰ ਕੋਈ ਆ ਕੇ ਇੱਥੇ ਨਸ਼ਾ ਕਰਦਾ, ਕੋਈ ਰੋਕ ਟੋਕ ਨਹੀਂ ਹੈਗੀ। ਮਹੱਲੇ ਵਾਲਾ ਜੇ ਅਗਰ ਕਹਿੰਦਾ ਤਾਂ ਦੁਸ਼ਮਣੀ ਪਾਉਣ ਵਾਲਾ ਕੰਮ ਆ, ਕਿਉਂਕਿ ਆਹ ਤਾਂ ਕੰਮ ਸਰਕਾਰ ਦਾ ਹੀ, ਸਰਕਾਰ ਦੀ ਡਿਊਟੀ ਬਣਦੀ ਹੈ ਵੀ ਆ ਇਹਨੂੰ ਰੋਕ ਪਾਵੇ।
ਹਾਂਜੀ।
ਕਿਉਂਕਿ ਨਸ਼ੇੜੀਆਂ ਦੇ ਇੱਥੇ ਕੰਮ ਹੋ ਰਿਹਾ ਜੀ, ਬਗੈਰ ਨਸ਼ੇੜੀਆਂ ਤੋਂ ਕੰਮ ਨਹੀਂ ਹੋ ਸਕਦਾ।
ਨਸ਼ੇੜੀ ਦੇ ਮੁਤਾਬਕ ਕੰਮ ਹੋਇਆ ਜੀ। ਜੇ ਨਸ਼ੇੜੀ ਇੱਥੇ ਹੈਗੇ ਆ, ਠੀਕ ਆ, ਬੜਾ ਵਧੀਆ ਮੁਹੱਲਾ ਸੀ, ਕੋਈ ਗੱਲ ਨਹੀਂ ਸੀ। ਹੁਣ ਬੱਚਿਆਂ ਦਾ ਅਸਰ ਛੋਟੇ ਛੋਟੇ ਬੱਚਿਆਂ ਦੀ ਗੱਲ ਨੂੰ ਪਊਗੀ ਜੀ। ਇਸ ਕਰਕੇ ਅਸੀਂ ਸਰਕਾਰ ਅੱਗੇ ਇਹੀ ਰਿਕੁਐਸਟ ਕਰਦੇ, ਬੇਨਤੀ ਕਰਦੇ ਹਾਂ, ਇਹਨਾਂ ਨੱਥ ਪਾਈ ਜਾਵੇ।
ਜੀ, ਤੁਸੀਂ ਕੀ ਕਹਿਣਾ ਚਾਹੋਗੇ ਸਰ?
ਇਹੀ ਕਹਿਣਾ ਚਾਹੁੰਦੇ ਵੀ ਜਿੰਨੇ ਵੀ ਇੱਥੇ ਚਿੱਟੇ ਵਾਲੇ ਆ, ਉਹਨਾਂ ਨੂੰ ਵੱਧ ਤੋਂ ਵੱਧ ਇਹਨਾਂ ਨੂੰ ਇੱਥੋਂ ਕੱਢਣਾ ਚਾਹੀਦਾ।
ਕਾਰਵਾਈ
ਜੋ ਕਾਰਵਾਈ ਹੋਈ ਇਹਨੇ ਕਰਨੀ ਚਾਹੀਦੀ ਹੈ। ਇੱਕ ਦੋ ਵਾਰੀ ਉਹਨਾਂ ਨੂੰ ਅਸੀਂ ਆਪਣੇ ਫੋਨ ਵੀ ਕਰਕੇ ਸੱਦਿਆ, ਲੇਕਿਨ ਆਂਦੇ ਆ ਉਹ ਪਹਿਲਾਂ ਹੀ ਪਿੱਛੋਂ ਹੀ ਹੂਟਰ ਮਾਰਦੇ ਆ, ਉਹਨਾਂ ਨੂੰ ਭਜਾਉਂਦੇ ਆ। ਠੀਕ ਹੈ ਜੀ। ਔਰ ਸਾਡੀ ਗੌਰਮੈਂਟ ਜਿਹੜੀ ਹੈ, ਇਹ ਆਪ ਖੁਦ ਕਰਾਉਂਦੀ ਹੈ ਉਹਨਾਂ ਕੋਲੋਂ, ਇਹ ਤੁਹਾਨੂੰ ਮੈਂ ਖੁਦ ਦੱਸ ਦਿੰਦਾ।
ਹਾਂਜੀ।
ਠੀਕ ਹੈ, ਜਾਂ ਫਿਰ ਚਾਹ ਪਾਣੀ ਲਿਆ ਦੇ, ਚਲੋ ਜੀ।
ਤੇ ਤੁਸੀਂ ਉਹ ਚਾਹ ਪਾਣੀ ਉਹਨਾਂ ਨੂੰ ਦਿੰਦੇ ਹੋ?
ਕੌਣ ਦਿੰਦਾ? ਆਪ ਖੁਦ ਸਾਡੇ ਸਾਹਮਣੇ ਲੱਗ ਜਾਂਦੇ ਆ।
ਅਸੀਂ ਸਰਕਾਰ ਅੱਗੇ ਇਹੀ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਦੇਖੋ, ਜਿੰਨੀ ਕੁ ਵਾਰਦਾਤ ਤਗੜੀ ਹੋਈ ਆ, ਠੀਕ ਆ, ਕੱਲ ਨੂੰ ਕੋਈ ਹੋਰ ਸਾਡੇ ਘਰਾਂ ਦੇ ਵਿੱਚ, ਠੀਕ ਆ, ਵੜ ਕੇ ਇਦਾਂ ਦੇ ਕੰਮ ਕਰਨ। ਅਸੀਂ ਕਹਿੰਦੇ ਸਰਕਾਰ ਅੱਗੇ ਇਹੀ ਬੇਨਤੀ ਕਰਦੇ ਹਾਂ ਕਿ ਇਹਨਾਂ ਤੇ ਪੂਰੀ ਨੱਥ ਪਾਈ ਜਾਵੇ। ਸਲੇਮ ਟਾਬਰੀ ਥਾਣਾ ਲੱਗਦਾ ਜੀ, ਇਹਨਾਂ ਅੱਗੇ ਅਰਜ਼ ਬੇਨਤੀ ਹੈ ਸਾਡੀ ਐਸਐਚਓ ਸਾਹਿਬ ਅੱਗੇ ਵੀ ਇਹਨਾਂ ਰੇਡ ਮਾਰੀ ਜਾਵੇ, ਰੇਡ ਮਾਰ ਕੇ ਇਹਨਾਂ ਨੂੰ ਅਰੈਸਟ ਕੀਤਾ ਜਾਵੇ।
ਜੀ। ਸੋ ਤੁਸੀਂ ਦੇਖਿਆ ਕਿ ਕਿਸ ਤਰੀਕੇ ਨਾਲ ਇਹ ਲੋਕੀ ਪਰੇਸ਼ਾਨ ਹੋ ਗਏ ਨੇ ਇਹ ਚੋਰੀ ਤੋਂ ਬਾਅਦ, ਕਿਉਂਕਿ ਅੱਜ ਸਿਰਫ ਮੋਟਰ ਦੇ ਸਟਾਰਟਰ ਦੀ ਚੋਰੀ ਹੋਈ ਹੈ। ਚਲੋ ਮੰਨ ਵੀ ਲਿਆ ਕਿ ਚਲੋ ਛੋਟੀ ਜਿਹੀ ਗੱਲ ਹੈ, ਪਰ ਇੱਥੇ 1500, 2000 ਬੱਚੇ ਪੜਨ ਆਉਂਦੇ ਨੇ ਔਰ ਜਿਹੜੇ ਮਾਪੇ ਨੇ ਉਹ ਟੀਚਰਾਂ ਦੇ ਭਰੋਸੇ, ਸਕੂਲ ਦੇ ਮੈਨੇਜਮੈਂਟ ਦੇ ਭਰੋਸੇ ਬੱਚੇ ਭੇਜਦੀ ਹੈ। ਪਰ ਕਹਿ ਰਹੇ ਨੇ ਕਿ ਆਲੇ ਦੁਆਲੇ ਨਸ਼ੇੜੀ ਔਰ ਸ਼ਰਾਰਤੀ ਅਨਸਰ ਵੀ ਘੁੰਮਦੇ ਨੇ, ਜਿਹਦੇ ਕਰਕੇ ਜੋ ਨਸ਼ਾ ਪੀਂਦੇ ਨੇ, ਚਿੱਟੇ ਦਾ ਨਸ਼ਾ ਕਰਦੇ ਨੇ, ਠੀਕ ਹੈ ਨਾ, ਇੱਥੇ ਬੱਚੇ ਵੀ ਨੇ, ਬੱਚਿਆਂ ਦੀ ਸੇਫਟੀ ਦਾ ਸਵਾਲ ਹੈ, ਸਕੂਲ ਦੀ ਸੇਫਟੀ ਦਾ ਸਵਾਲ ਹੈ। ਸੋ ਪ੍ਰਸ਼ਾਸਨ ਨੂੰ ਜਾਂ ਇਸ ਏਰੀਆ ਦੇ ਵਿੱਚ ਜਿਹੜਾ ਵੀ ਲੱਗਦਾ ਥਾਣਾ, ਉਹਨਾਂ ਨੂੰ ਬੇਨਤੀ ਇਹਨਾਂ ਸਕੂਲ ਵੱਲੋਂ ਹੈ ਕਿ ਉਹ ਇੱਥੇ ਆ ਕੇ ਪੀਸੀਆਰ ਦਾ ਰਾਊਂਡ ਲਾਉਣ, ਇੱਥੇ ਰਾਊਂਡ ਮਾਰਦੇ ਨੇ ਤੇ ਬੱਚਿਆਂ ਦੀ ਸੇਫਟੀ ਨੂੰ ਸੁਰੱਖਿਆ, ਸੇਫਟੀ ਦਾ ਧਿਆਨ ਰੱਖ ਕੇ ਤੁਸੀਂ ਰਾਊਂਡ ਆਪਣਾ ਮਾਰਦੇ ਰਹਿਣ ਤਾਂ ਕਿ ਬੱਚੇ ਸੇਫ ਰਹਿਣ, ਸਕੂਲ ਸੇਫ ਰਹਿਣ, ਕਿਉਂਕਿ ਜੇ ਸਕੂਲ ਸੇਫ ਰਹਿਣਗੇ, ਬੱਚੇ ਸੇਫ ਰਹਿਣਗੇ, ਤਾਂ ਹੀ ਅੱਗੇ ਸਭ ਕੁਝ ਸਹੀ ਹੋ ਸਕਦਾ ਹੈ। ਆਪਾਂ ਲੋਕਾਂ ਨਾਲ ਵੀ ਗੱਲਬਾਤ ਕੀਤੀ ਹੈ ਕਿ ਚੋਰੀ ਨੂੰ ਅੰਜਾਮ ਕਦੋਂ ਦਿੱਤਾ ਗਿਆ ਹੈ। ਸੀਸੀਟੀਵੀ ਫੁਟੇਜ ਵੀ ਖੰਗਾਲੇ ਗਏ ਨੇ ਤੇ ਸੀਸੀਟੀਵੀ ਫੁਟੇਜ ਦੇ ਵਿੱਚ ਇੱਕ ਬੜੀ ਆਪੱਤੀਜਨਕ ਚੀਜ਼ ਸਾਨੂੰ ਨਜ਼ਰ ਆਈ ਹੈ, ਉਹ ਹੈ ਇੱਕੋ ਦਮ ਰਾਤ ਤੋਂ ਬਾਅਦ ਸਿੱਧਾ ਚਾਨਣਾ ਹੋਣਾ ਲਾਈਟ ਦੇ ਨਾਲ, ਜੇ ਉਹ ਸਾਫ਼-ਸਾਫ਼ ਇਹ ਦਰਸਾ ਰਿਹਾ ਹੈ ਕਿ ਸੀਸੀਟੀਵੀ ਕੈਮਰੇ ਜੋ ਮੇਰੇ ਪਿੱਛੇ ਲੱਗਿਆ, ਮੈਂ ਕੈਮਰਾਮੈਨ ਨੂੰ ਕਹੂੰਗੀ ਫੋਕਸ ਕਰੇ, ਸੀਸੀਟੀਵੀ ਕੈਮਰੇ ਦੇ ਨਾਲ ਛੇੜਛਾੜ ਕੀਤੀ ਗਈ ਹੈ, ਕਿਉਂਕਿ ਪਹਿਲੇ ਇਹ ਕੈਮਰਾ ਦੱਸਿਆ ਜਾ ਰਿਹਾ ਸੀ ਕਿ ਇਹ ਥੋੜਾ ਨੀਚੇ ਸੀਗਾ, ਠੀਕ ਹੈ। ਔਰ ਇਸ ਕੈਮਰੇ ਦੇ ਆਸ-ਪਾਸ ਅਗਰ ਮੈਂ ਫੋਕਸ ਕਰਨ ਨੂੰ ਕਹੂੰਗੀ ਕਿ ਉੱਥੇ ਵੀ ਕਿਤੇ ਨਾ ਕਿਤੇ ਨਿਸ਼ਾਨ ਲੱਗ ਰਹੇ ਹੈ ਕਿ ਇਹਦੇ ਨਾਲ ਛੇੜਛਾੜ ਕੀਤੀ ਗਈ ਹੈ, ਕਿਉਂਕਿ ਹੁਣ ਤੱਕ ਕੋਈ ਵੀ ਫਰੰਟ ਗੇਟ ਤੋਂ ਕੋਈ ਵੀ ਫੁਟੇਜ ਸਾਹਮਣੇ ਨਹੀਂ ਆਈ ਹੈ। ਘਰ ਦਾ ਭੇਤੀ ਲੰਕਾ ਢਾਏ ਵਾਲਾ ਹਿਸਾਬ ਹੋਇਆ ਇੱਥੇ, ਕਿਉਂਕਿ ਸੀਸੀਟੀਵੀ ਕੈਮਰੇ ਨਾਲ ਵੀ ਛੇੜਛਾੜ ਹੋਈ ਹੈ ਔਰ ਫੁਟੇਜ ਦੇ ਵਿੱਚ ਹਲੇ ਤੱਕ ਕੋਈ ਨਹੀਂ ਦਿਖਾਈ ਦਿੱਤਾ। ਬਾਕੀ ਇੱਦਾਂ ਦੇ ਹੋਰ ਵੀ ਅਪਡੇਟ ਜਾਣਨ ਦੇ ਲਈ ਜੁੜੇ ਰਹੋ ਔਨ ਡਿਊਟੀ ਪੰਜਾਬ ਦੇ ਨਾਲ।